ਕੀ ਹੋਇਆ?
ਮੈਨੂੰ ਉਸ ਵਾਹਿਗੁਰੂ ਤੇ ਭਰੋਸਾ ਹੈ।
ਸਾਡੀ ਦੁਆ ਜਿਹੜੀ ਸਾਡੀ ਕਬੂਲ ਹੋ ਰਹੀ ਹੋਵੇ, ਤੇਰੀ ਹੋ ਜਾਵੇ, ਠੀਕ ਹੈ?
ਹਾਂਜੀ।
ਜੇ ਰੱਬ ਮੇਰੀ ਕੋਈ ਇੱਕ ਦੁਆ ਕਬੂਲ ਕਰੇ। ਇੰਨੀ ਸਿਆਣਪ ਤਾਂ ਕਿਹਨੇ ਦਿੱਤੀ ਤੈਨੂੰ, ਮੰਮੀ ਨੇ, ਡੈਡੀ ਨੇ?
ਇਹ ਵੈਸੇ ਰੱਬ ਵੱਲੋਂ ਹੀ।
ਰੱਬ ਵੱਲੋਂ ਹੀ ਹੈ।
ਹਾਂਜੀ, ਕਦੀ।
ਵਾਹ ਆਸ਼। ਹੈਲੋ ਵਰਿੰਦਰ ਸਿੰਘ ਜੀ, ਸ਼ਾਬਾਸ਼, ਵਾਹਿਗੁਰੂ।
ਗਾਉਂਦਾ ਬਹੁਤ ਸਿਆਣਾ, ਪਰ ਇਹਦੀਆਂ ਅੱਖਾਂ 'ਚ ਰੋਸ਼ਨੀ ਨਹੀਂ ਹੈਗੀ, ਇਹਨੂੰ ਦਿਖਦਾ ਨਹੀਂ।
ਹੈਲੋ ਵਰਿੰਦਰ ਸਿੰਘ ਜੀ, ਵਰਿੰਦਰ ਸਿੰਘ ਜੀ, ਦੇਖ ਪਾ ਰਹੇ ਹੋ ਤੁਸੀਂ ਮੈਨੂੰ?
ਹੈਲੋ। ਹਾਂਜੀ,
ਬਹੁਤ ਬਿਲਕੁਲ ਨਹੀਂ ਦਿਖਦਾ ਇਹਨੂੰ।
ਤੁਸੀਂ
ਬਾਕੀ ਕਲਰ ਦਾ ਨਹੀਂ ਪਤਾ।
ਕਲਰ ਦਾ ਨਹੀਂ ਪਤਾ। ਕੀ ਨਾਮ ਹੈ ਤੁਹਾਡਾ?
ਹਾਂਜੀ। ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ।
ਮੰਮੀ ਦਾ ਨਾਮ ਕੀ ਹੈ?
ਬਲਜੀਤ ਕੌਰ।
ਸ਼੍ਰੀਮਤੀ ਬਲਜੀਤ ਕੌਰ। ਕੀ ਹੈ? ਸ਼੍ਰੀਮਤੀ।
ਬਲਜੀਤ ਕੌਰ।
ਆਏ, ਪਾਪਾ ਦਾ ਨਾਮ?
ਗੁਰਪ੍ਰੀਤ ਸਿੰਘ।
ਮਿਸਟਰ ਗੁਰਪ੍ਰੀਤ ਸਿੰਘ।
ਹਾਂਜੀ, ਮਿਸਟਰ ਗੁਰਪ੍ਰੀਤ।
ਕੀ ਨਾਮ ਹੈ? ਯੈਸ। ਕੀ ਹੋਇਆ ਤੁਹਾਨੂੰ ਹੁਣ, ਤੁਸੀਂ ਕਿਉਂ ਆਏ ਹੋ?
ਮੈਨੂੰ ਦਿਖਦਾ ਨਹੀਂ।
ਓਏ ਹੋਏ, ਪਰ ਤੇਰੀਆਂ ਅੱਖਾਂ ਤਾਂ ਇੰਨੀਆਂ ਸੋਹਣੀਆਂ ਪੁੱਤਰ, ਦਿਖਦਾ ਕਿਉਂ ਨਹੀਂ?
ਹਾਂਜੀ, ਵੀ ਜਿੱਦਾਂ ਮੈਨੂੰ ਲਾਈਟ ਗਈ ਆਈ ਦਾ ਪਤਾ ਲੱਗ ਜਾਂਦਾ, ਬਲੂ ਕਲਰ ਦਾ ਪਤਾ ਲੱਗਦਾ ਹੈ, ਚਾਨਣ ਦਾ ਪਤਾ ਲੱਗਦਾ, ਧੁੱਪ ਦਾ ਪਤਾ ਲੱਗਦਾ, ਛਾਂ ਦਾ ਪਤਾ ਲੱਗਦਾ ਹੈ।
ਅੱਛਾ ਅੱਛਾ, ਉਮਰ ਕਿੰਨੀ ਤੁਹਾਡੀ, ਏਜ?
ਇਹ 10 ਸਾਲ ਹੈ ਮੇਰੀ।
ਤੇ ਬਰਥਡੇ ਕਦੋਂ ਆਉਂਦਾ?
ਬਰਥਡੇ, ਮੇਰਾ ਬਰਥਡੇ ਆਉਂਦਾ 24 ਸਤੰਬਰ ਨੂੰ।
24 ਸਤੰਬਰ। ਕਿੱਥੋਂ ਆਏ ਹੋ ਤੁਸੀਂ, ਰਹਿੰਦੇ ਕਿੱਥੇ ਹੋ, ਕਿਹੜਾ ਸ਼ਹਿਰ ਤੁਹਾਡਾ?
ਹਾਂਜੀ। ਫਾਜ਼ਿਲਕਾ।
ਭਾਸ਼ਾ ਤੁਹਾਡੀ ਬੜੀ ਸੋਹਣੀ ਹੈ, ਬੋਲੀ ਬੜੀ ਸੋਹਣੀ ਹੈ।
ਹਾਂਜੀ।
ਗਾਉਂਦਾ ਬਹੁਤ ਸੋਹਣਾ ਇਹ ਤਾਂ,
ਅੱਛਾ, ਗਾਣੇ ਵੀ ਹੋ?
ਹਾਂਜੀ।
ਬੜਾ ਸੋਹਣੀ ਆਵਾਜ਼, ਬਹੁਤ ਸੋਹਣੀ।
ਵਾਹ ਜੀ ਵਾਹ। ਸਕੂਲ ਜਾਂਦੇ ਹੋ?
ਹਾਂਜੀ।
ਕਿਹੜੇ ਸਕੂਲ?
ਗਰਲਸ ਸਕੂਲ ਜਾਈਦਾ।
ਗਰਲਸ ਸਕੂਲ?
ਹਾਂਜੀ।
ਬॉयਜ਼ ਹੋ ਕੇ ਗਰਲਸ ਸਕੂਲ ਕਿਉਂ ਜਾਂਦੇ ਹੋ?
ਉੱਥੇ ਸਾਡੀ ਪੜ੍ਹਾਈ ਕਰਾਉਂਦੇ ਆ ਨਾ।
ਅੱਛਾ, ਹੁਣ ਇੱਥੇ ਅੱਜ ਇੱਥੇ ਮੈਨੂੰ ਕਿਉਂ ਮਿਲਣ ਆਏ ਹੋ?
ਵੈਸੇ ਮਿਲਣ ਆਏ ਸੀ।
ਪਾ ਲਾ ਫਿਰ ਘੁੱਟ ਕੇ ਜੱਫੀ ਪਾ ਲਾ ਫਿਰ, ਮਿਲ ਤਾਂ ਲੈ ਹੁਣ, ਘੁੱਟ ਕੇ ਜੱਫੀ ਪਾ ਕੇ ਮਿਲ ਤਾਂ ਲੈ, ਮਿਲ ਘੁੱਟ ਕੇ। ਨਾਮ ਭੁੱਲ ਗਿਆ ਮੈਂ ਤੁਹਾਡਾ, ਸੌਰੀ। ਕੀ ਨਾਮ ਤੁਹਾਡਾ?
ਵਰਿੰਦਰ ਸਿੰਘ ਰਾਏ।
ਵਰਿੰਦਰ ਸਿੰਘ ਜੀ। ਹੁਣ ਤੁਸੀਂ ਠੀਕ ਹੋਣਾ?
ਹਾਂਜੀ।
ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਅੱਖਾਂ ਤੋਂ ਦਿਖ ਸਕੇ ਸਾਰਾ?
ਹਾਂਜੀ।
ਮੇਰਾ ਨਾਮ ਪਤਾ ਹੈ?
ਨਾ।
ਬੋਲੋ ਬੋਲੋ, ਸਹੀ ਬੋਲਣ ਲੱਗੇ ਸੀ। ਕੀ ਨਾਮ ਹੈ ਮੇਰਾ?
ਅਨਮੋਲ ਕਵਾਤਰਾ।
ਅਮੋਲ ਕਵਾਤਰਾ। ਇਹ ਕਿਹਨੇ ਦੱਸਿਆ ਤੁਹਾਨੂੰ?
ਕਿਸੇ ਨੇ ਨਹੀਂ।
ਕਿਸੇ ਨੇ ਨਹੀਂ। ਤੁਸੀਂ ਜਾਣਦੇ ਹੋ ਮੈਨੂੰ?
ਹਾਂਜੀ।
ਕੌਣ ਆ ਮੈਂ?
ਅਨਮੋਲ ਕਵਾਤਰਾ।
ਹੋਰ ਕੀ ਜਾਣਦੇ ਹੋ ਮੇਰੇ ਬਾਰੇ?
ਔਰ ਤੁਹਾਡੀਆਂ ਵੀਡੀਓ ਆਉਂਦੀਆਂ ਨੇ, ਉਹ ਦੇਖੀ ਦੀਆਂ ਨੇ।
ਉਹ ਤੁਹਾਡਾ ਭਲਾ ਹੋ ਜੇ, ਮੈਂ ਅੱਜ ਤੱਕ ਇਸ ਉਮਰ 'ਚ ਇੰਨਾ ਬੰਦਾ ਟ੍ਰੈਂਡ ਨਹੀਂ ਦੇਖਿਆ ਕੋਈ।
ਦੇਖਿਓ ਦੇਖਿਓ,
ਕੀ ਹੁੰਦਾ ਮੇਰੀ ਵੀਡੀਓ 'ਚ? ਤੁਹਾਨੂੰ ਤਾਂ ਦਿਖਦਾ ਹੀ ਨਹੀਂ, ਫਿਰ ਤੁਸੀਂ ਮੇਰੀ ਵੀਡੀਓ ਕਿੱਦਾਂ ਦੇਖਦੇ ਹੋ? ਸੁਣਦੇ ਹੋ?
ਹਾਂਜੀ।
ਕੀ ਸੁਣਦੇ ਹੋ ਵੀਡੀਓ 'ਚ?
ਅਸੀਂ ਇਹੀ ਸੁਣੀਦਾ ਵੀ ਦੱਬ ਕੇ ਸ਼ੇਅਰ ਕਰੋ।
ਦੱਬ ਕੇ ਸ਼ੇਅਰ ਕਰੋ, ਕਰੋ ਵੀ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ।
ਬਸ ਇਹੀ ਸੁਣੀਦਾ, ਦੱਬ ਕੇ ਸ਼ੇਅਰ ਕਰੋ। ਹੋਰ ਕੀ ਸੁਣੀਦਾ?
ਹੋਰ ਵੀ ਇਹਨਾਂ ਵੀ ਹੈਲਪ ਕਰੋ ਜਿਹੜੇ ਲੋਕ ਇੱਦਾਂ ਤਰ੍ਹਾਂ ਦੇ ਹੁੰਦੇ ਆ।
ਓਏ ਹੋਏ ਹੋਏ, ਵਾਹ ਜੀ ਵਾਹ, ਸ਼ਾਬਾਸ਼। ਅੱਛਾ, ਇਹ ਸੁਣਦੇ ਹੋ ਤੁਸੀਂ ਕਿ ਮੈਂ ਕਹਿੰਦਾ ਹੈਲਪ ਕਰੋ, ਫਿਰ ਹੈਲਪ ਕਰਨੀ ਚਾਹੀਦੀ ਹੈ?
ਹਾਂਜੀ। ਹਾਂਜੀ।
ਵਾਹ ਯਾਰ, ਤੁਸੀਂ ਤਾਂ ਬੜੇ ਹੁਸ਼ਿਆਰ ਬੱਚੇ ਹੋ ਯਾਰ।
ਮੈਂ ਕਹਿੰਦੀ ਹਾਂ ਪੁੱਛੋ ਨਾ ਜੀ, ਗੁਣ ਇੰਨੇ ਬੱਚੇ 'ਚ।
ਬੱਚੇ ਦਾ ਯਾਰ ਕਿਆ ਮੈਂਟਲ ਲੈਵਲ ਹੈ ਯਾਰ, ਕਿਆ ਬਾਤ ਹੈ।
ਇੱਕ ਦਿਨ ਵੀਰੇ ਮੈਂ ਲਾਈਵ ਹੋਈ ਸੀ, ਇਹ ਮੇਰੇ ਨਾਲ ਲਾਈਵ 'ਚ ਇਹਨਾਂ ਦੀ ਰਿਕੁਐਸਟ ਆਈ ਇੰਸਟਾਗ੍ਰਾਮ ਤੇ, ਉਹ ਰਿਕੁਐਸਟ ਮੈਂ ਨਹੀਂ ਜਾਣਦੀ।
ਵਾਹ ਜੀ ਵਾਹ, ਸ਼ਾਬਾਸ਼ ਪੁੱਤਰ। ਅੱਛਾ, ਤੁਸੀਂ ਜਾਣਦੇ ਨਹੀਂ ਇਹਨਾਂ ਨੂੰ? ਤੁਸੀਂ ਕਿੱਦਾਂ ਮਿਲੇ ਇਹਨਾਂ ਨੂੰ?
ਮੈਂ ਲਾਈਵ ਹੋਈ ਸੀ, ਮੈਨੂੰ ਲਾਈਵ 'ਚ ਰਿਕੁਐਸਟ ਆਈ ਇਹਨਾਂ ਦੀ ਫਾਜ਼ਿਲਕਾ ਤੋਂ, ਮੈਂ ਐਕਸੈਪਟ ਕੀਤੀ, ਤਾਂ ਇਹ ਲਿੰਕ ਹੋਏ ਨੇ।
ਇਹ ਲੁਧਿਆਣੇ। ਵਾਹ ਵਾਹ ਯਾਰ ਵਾਹ। ਅੱਛਾ, ਗਾਣਾ ਸੁਣਾ ਫਿਰ, ਕਿਹੜਾ ਫੇਵਰਟ ਸਿੰਗਰ ਕਿਹੜਾ ਤੇਰਾ?
ਮੇਰੇ ਫੇਵਰਟ ਸਿੰਗਰ ਸਾਰੇ ਹੀ ਆ।
ਉਹੀ ਸੁਣਾ ਦੇ, ਪੱਟੀ ਤੋਂ ਪਟਿਆਲੇ ਵਾਲਾ ਗਾਣਾ ਸੁਣਾਈ।
ਸਾਰੇ ਹੀ ਹੈ, ਕੋਈ ਸੁਣਾ ਫਿਰ ਇੱਕ ਅੱਧਾ ਗਾਣਾ ਸੁਣਾ ਫਿਰ।
ਪੱਟੀ ਪਟਿਆਲਾ ਗਾਣਾ ਸੁਣਾ ਦਿੰਦੇ,
ਚੱਲ ਸੁਣਾ ਫਿਰ, ਸੁਣਾ। ਹੇਕ ਲਾ ਕੇ ਸੁਣਾਏਗਾ? ਪੂਰਾ ਮਾਈਕ ਦਵਾਂ?
ਮੈਂ ਕਹਿੰਦੀ ਹਾਂ ਪੂਰਾ ਸੁਣਾਊਗਾ।
ਵੇਖ ਲਓ।
ਆਲਾ ਆਲਾ ਮਾਈਕ ਬਣ ਜੂਗਾ, ਆਲਾ ਮਾਈਕ। ਚਲੋ ਚਲੋ।
ਉਹ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ, ਨੀ ਸੁਣਿਆ ਤੂੰ ਗਿੱਧੇ ਚਲਾਵੇ ਧਰਤੀ, ਫਿੱਕੀ ਆ ਜੱਟ ਵੈਪਣਾ ਦੇ ਬਾਹਰ ਦਾ, ਤੇਰੇ ਵੀ ਨੱਕ ਥੱਲੇ ਨੀ ਆਉਂਦਾ ਕੋਈ ਦਰਜੀ। ਆਇਓ ਨੀ ਬੋਲਦਾ ਬੋਲਦਿਆਂ ਸੰਗ ਮਾਰਦੀ, ਉਹਦੀ ਨੱਕ ਦੀ ਬੱਚੀ ਬਾਰਡਰ ਤੋਂ ਪਾਰ ਦੀ, ਫਿਰ ਲੀਡਰ ਆ ਧੋਣੀ ਗੱਲ ਡਿੱਗਣ ਦਿੰਦੇ, ਜਦੋਂ ਭੱਜੀ ਫਿਰੇ ਰਗਾਂ ਵਿੱਚ ਡੰਗ ਮਾਰਦੀ, ਡੰਗ ਮਾਰਦੀ। ਉਹ ਮੁੰਡੇ ਦਰਮਿਆਨੇ ਦੇ ਘਰਾਂ ਦੇ ਚਰਚੇ ਕਰਾਂਗੇ 25 ਚ 26 ਦੇ ਪਰਚੇ, ਬਲੈਰੋ 12 ਮਾਡਲ ਮੋਡੀਫਾਈ ਕਰਕੇ ਪੱਟ ਗਿਆ ਏ ਕੈਂਡੀ ਜੋ ਚੰਡੀਗੜ੍ਹ ਦੀ। ਉਹ ਗੱਭਰੂ ਦੀ ਉਂਗਲ ਤੇ ਇਸ਼ਾਰੇ ਹਿੱਲਦਾ, ਨੀ ਸੁਣਿਆ ਤੂੰ ਗਿੱਧੇ ਚਲਾਵੇ ਧਰਤੀ, ਫਿੱਕੀ ਆ ਜੱਟ ਵੈਪਣਾ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਨੀ ਆਉਂਦਾ ਕੋਈ ਦਰਜੀ। ਉਹ ਲਾਲਾ ਲਾਲਾ ਹਜੇ ਪੱਬ ਜਿੱਥੇ ਧਰੀਏ, ਨੀ ਵੈਲੀਆਂ ਦੀ ਗੁੱਟ ਬਾਂਹ ਮਾੜੇ ਦੀ ਫੜੀਏ, ਦਸੀ ਜਣਾ ਚ ਗਰਸ ਤੇ ਰੱਬ ਦਿਲਾਂ ਚ, ਨੀ ਡੱਬਾ ਚਲੋ ਤੇ ਧੁਣਾ ਚ ਸਰੀਏ, ਧੁਣਾ ਚ ਸਰੀਏ।
ਓ ਵਾਹ,
ਉਹ ਕਾਣੀ ਵੈਰ ਪਾਲੀ ਦਾ ਨੀ ਜੱਟੀਏ, ਰੁਕਰ 45 ਦਾ ਨੀ ਜੱਟੀਏ, ਬਣੇ ਮਸਲਾ ਗਰਾਰੀ ਦਾ। ਅੱਜ ਜੱਟੀਏ ਪਾਰੇ ਦੀ ਉੱਥੇ ਘੁੰਮੇ ਜਿੱਥੇ ਸਾਡੀ ਅੜਦੀ। ਉਹ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ, ਨੀ ਸੁਣਿਆ ਤੂੰ ਗਿੱਧੇ ਚਲਾਵੇ ਧਰਤੀ, ਫਿੱਕੀ ਆ ਜੱਟ ਵੈਪਣਾ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਨੀ ਆਉਣਾ ਕੋਈ ਦਰਜੀ। ਚਿਰਾਂ ਤੋਂ ਮੁੰਡਾ ਸੰਗ ਵਾਲਾ ਆਉਂਦਾ ਟਾਲਦਾ, ਪ੍ਰੋਗਰਾਮ ਬਣੂ ਐਤਕੀ ਸਿਆਲ ਦਾ, ਏ ਵੱਟ ਲਾ ਤਿਆਰੀ ਤੂੰ ਵੀ ਮਾਝੇ ਵਾਲੀਏ, ਨੀ ਟਿੱਬਿਆਂ ਦੇ ਵਿੱਚ ਤੈਨੂੰ ਡੀਕੇ ਮਾਲਵਾ। ਪੱਟੀ ਤੋਂ ਪਟਿਆਲਾ ਬੰਦ ਸ਼ਹਿਰ ਹੋਣਗੇ ਜੀ, ਵੈਗਨਾਂ ਨਾ ਰੋਡ ਇੱਕ ਵਾਰ ਹੋਣਗੇ, ਨੀ ਉਦੋਂ ਤੱਕ ਫੈਰ ਫੈਰ ਹੋਣਗੇ, ਤੂੰ ਪੈਰ ਕੋਰੇ ਵਾਲੇ ਨੀ ਜਦੋਂ ਤੇ ਕਰਦੀ। ਉਹ ਗੱਭਰੂ ਦੀ ਉਂਗਲ ਤੇ ਇਸ਼ਾਰੇ ਹਿੱਲਦਾ, ਨੀ ਸੁਣਿਆ ਤੂੰ ਗਿੱਧੇ ਚਲਾਵੇ ਧਰਤੀ, ਫਿੱਕੀ ਆ ਜੱਟ ਵੈਪਣਾ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਨੀ ਆਉਂਦਾ ਕੋਈ ਦਰਜੀ।
ਵਾਹ ਯਾਰ, ਉਹ ਵਾਹ ਜੀ ਵਾਹ। ਪੋਇਮ ਆਂਦੀ ਹੈ ਕੋਈ? ਕੋਈ ਸਕੂਲ ਦੀ ਪੋਇਮ ਆਂਦੀ ਹੈ?
ਤਾਂ ਉਹ ਸਾਹਿਬਜ਼ਾਦਿਆਂ ਦੇ ਬੜੇ ਸੋਹਣੇ ਗਾਉਂਦਾ ਹੈ, ਸਾਹਿਬਜ਼ਾਦਿਆਂ ਦੇ ਸ਼ਬਦ।
ਸਕੂਲ ਦਾ ਚੈਪਟਰ ਆਂਦਾ ਕੋਈ? ਸਕੂਲ ਦਾ ਚੈਪਟਰ ਦੱਸ, ਅਸੀਂ ਸਾਰੇ ਕਨਫਿਊਜ਼ ਆ ਕਿ ਨਹੀਂ ਰਟਿਆ ਕਿੱਦਾਂ ਗਾਣਾ, ਸਾਨੂੰ ਨਹੀਂ ਕਿਸੇ ਨੂੰ ਪੂਰਾ ਗਾਣਾ ਆਂਦਾ ਹੋਣਾ।
ਹਾਂਜੀ,
ਇੰਨਾ ਗਾਣਾ ਨਹੀਂ ਆਉਂਦਾ, ਸਹੀ ਗੱਲ ਹੈ।
ਅਸੀਂ ਗੱਲ ਕਰ ਰਹੇ ਸੀ ਕੋਈ ਨਿਆਣੇ ਡਾਕਟਰ ਨਹੀਂ ਬਣ ਰਹੇ, ਗਾਣੇ ਗਾਈ ਜਾਂਦੇ, ਡਾਕਟਰ ਕਿਵੇਂ ਬਣਨਗੇ?
ਮੈਂ ਲਾਈਵ
ਨਿਆਣੇ ਤਾਂ ਹੀ ਡਾਕਟਰ ਨਹੀਂ ਬਣ ਰਹੇ।
ਲਾਈਵ 'ਚ ਦੋ ਵਾਰੀ ਸੁਣਿਆ ਹੈ ਤੂੰ।
ਚੈਪਟਰ ਨਹੀਂ ਯਾਦ ਕਰਦੇ।
ਵਾਹ ਯਾਰ, ਇੰਨਾ ਗਾਣਾ ਰਟਦਾ ਕਿੱਦਾਂ, ਯਾਦ ਕਿੱਦਾਂ ਕੀਤਾ?
ਕਰ ਲਈਦਾ ਬਸ।
ਕੋਈ ਚੈਪਟਰ ਯਾਦ ਕੀਤਾ ਸਕੂਲ ਦਾ?
ਕਿੱਦਾਂ ਪੋਇਮ?
ਕੋਈ ਪੋਇਮ ਆਂਦੀ ਸਕੂਲ ਦੀ ਕੋਈ?
ਹਾਂਜੀ, ਆਂਦੀ ਹੈ, ਮੈਨੂੰ ਤਾਂ ਆਂਦੀ ਹੈ।
ਕਿਹੜੀ ਸੁਣਾ ਫਿਰ।
ਸੁਣਾਓ। ਇੱਕ ਮਿੰਟ।
ਦੇਖ ਕਿੰਨਾ ਜ਼ੋਰ ਲਾਣਾ ਪੈ ਰਿਹਾ ਪੋਇਮ ਯਾਦ ਕਰਨ।
ਮਾਈਕ ਦੇ ਦੇ, ਮਾਈਕ ਦੇ ਦੇ, ਸ਼ਾਇਦ ਮਾਈਕ ਕਰਕੇ ਦਿੱਕਤ ਆ ਰਹੀ ਹੈ।
ਮਾਈਕ, ਸੌਰੀ ਮਾਈਕ, ਮਾਈਕ ਆਲਾ ਮਾਈਕ। ਚੱਲ ਸ਼ਾਬਾਸ਼।
ਕੁਛ ਵੀ।
मैं तोता, मैं तोता, मैं तोता, मैं तोता, हरे रंग का हूँ दिखता, चोंच मेरी लाल रंग की, मिट्ठू मिट्ठू मैं करता, चोंच मेरी लाल रंग की, मिट्ठू मिट्ठू मैं करता।
ਹਰੇ ਰੰਗ ਕਾ ਮੈਂ ਤੋਤਾ।
मैं तोता, मैं तोता, मैं तोता, मैं तोता, नील गगन में हूँ उड़ता, फल सब्जियां दाना खाता, मिट्ठू मिट्ठू मैं करता, फल सब्जियां दाना खाता, मिट्ठू मिट्ठू मैं करता। मैं तोता, मैं तोता, मैं तोता, मैं तोता, हरे रंग का हूँ दिखता, चोंच मेरी लाल रंग की, मिट्ठू मिट्ठू मैं करता।
ਵਾਹ ਜੀ ਵਾਹ, ਸ਼ਾਬਾਸ਼। ਮੈਂ ਮਤਲਬ ਸੋਚ ਰਿਹਾ 10 ਸਾਲ ਲੱਗ ਜਾਂਦੇ ਜੇ ਮੈਂ ਯਾਦ ਕਰਨੀ ਹੋਵੇ ਇੱਦਾਂ ਦੀ ਪੋਇਮ। ਹੁਕਮ ਲਾਓ, ਤੁਹਾਡਾ ਬੱਚਾ ਬਹੁਤ ਪਿਆਰਾ ਹੈ ਜੀ। ਕੀ ਹੈ ਸ਼ਬਦ ਵੀ ਬਹੁਤ ਸੋਹਣੇ ਸੁਣਾਉਂਦਾ।
ਸ਼ਬਦ ਬਹੁਤ ਸੋਹਣੇ ਗਾਉਂਦਾ, ਸਾਹਿਬਜ਼ਾਦਿਆਂ ਦਾ ਬਹੁਤ ਸੋਹਣਾ ਗਾਉਂਦਾ ਹੈ।
ਲੈ ਯਾਰ ਫਿਰ ਬੇਟਾ ਸ਼ਬਦ ਵੀ ਸੁਣਾ ਦੇ
ਕਿਹੜਾ ਸੁਣੋਗੇ?
ਜਿਹੜਾ ਮਰਜ਼ੀ। ਆ ਜਾ, ਬਹਿ ਜਾ, ਬਹਿ ਜਾ। ਦੱਸੋ ਕੀ ਹੈਲਪ ਕਰੀਏ ਤੁਹਾਡੀ, ਕੀ ਹੋਇਆ ਜੀ ਇਹਨੂੰ?
ਸਰ, ਇਹਦੇ ਵੈਸੇ ਤਾਂ ਸਾਨੂੰ ਸਾਰੇ ਪਾਸੇ ਤੋਂ ਜਿਵੇਂ ਜਵਾਬ ਤਰ੍ਹਾਂ ਜਵਾਬ ਮਿਲਿਆ ਹੈ।
ਅੱਛਾ, ਪਰ ਤੁਹਾਡੇ ਬੱਚੇ ਜਿਸ ਹਿਸਾਬ ਨਾਲ ਟੈਲੈਂਟ ਹੈਗਾ ਨਾ, ਇਹਨੂੰ ਕੋਈ ਚੀਜ਼ ਰੋਕ ਨਹੀਂ ਸਕਦੀ ਦੁਨੀਆ 'ਚ।
ਤੇ ਸਰ, ਇਹਨੂੰ ਵੀ
ਮੁੰਡੇ ਟਰੋਫੀ ਮਿਲੀ ਤੈਨੂੰ ਗਾਣਾ ਸੁਣਾਉਣ ਦੀ। ਵਾਹ ਜੀ ਵਾਹ, ਸ਼ਾਬਾਸ਼।
ਇਹਦੀ ਕੀ ਲੋੜ ਸੀ?
ਲੋੜ ਹੀ ਲੋੜ ਸੀ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਕੀ ਚਾਹੀਦਾ ਤੈਨੂੰ ਗਿਫਟ, ਕੀ ਕਰਨਾ? ਕਹਿੰਦਾ ਦੁਆਵਾਂ ਦੇ ਦਿਓ ਬਸ, ਆਸ਼ੀਰਵਾਦ ਦੇ ਦਿਓ।
ਆਸ਼ੀਰਵਾਦ ਦਿਓ ਕਹਿੰਦਾ।
ਕਹਿੰਦਾ ਆਸ਼ੀਰਵਾਦ ਤੋਂ ਇਲਾਵਾ ਕੁਝ ਨਹੀਂ ਚਾਹੀਦਾ। ਉਮਰ ਦੇਖੋ ਭਾਜੀ, ਇੰਨੀ ਸਿਆਣਪ ਤਾਂ ਕਿਹਨੇ ਦਿੱਤੀ ਤੈਨੂੰ, ਮੰਮੀ ਨੇ ਡੈਡੀ ਨੇ?
ਇਹ ਵੈਸੇ ਰੱਬ ਵੱਲੋਂ ਹੀ।
ਰੱਬ ਵੱਲੋਂ ਹੀ ਹੈ।
ਹਾਂਜੀ, ਕੁਝ ਮੰਮਾ ਨੇ ਸਾਨੂੰ।
ਵਾਹ ਜੀ ਵਾਹ। ਮੰਮਾ ਸਿਖਾਉਂਦੀ ਹੈ?
ਹਾਂਜੀ, ਮੰਮਾ ਵਧੀਆ ਵਧੀਆ ਗੱਲਾਂ ਸਿਖਾਉਂਦੇ ਨੇ।
ਮੰਮਾ ਵਧੀਆ ਵਧੀਆ ਗੱਲਾਂ ਸਿਖਾਉਂਦੀ। ਵਾਹ ਯਾਰ, ਸ਼ਾਬਾਸ਼।
ਹਾਂਜੀ।
ਤੈਨੂੰ ਮਿਲ ਕੇ ਮੇਰੀ ਠੰਡ ਪੈ ਗਈ ਦਿਲ 'ਚ, ਠੰਡੀ ਹੋ ਗਈ ਮੇਰੀ ਰੂਹ।
ਹਾਂਜੀ, ਮੈਨੂੰ ਆਪ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਬੱਚੇ ਦਾ ਕੈਲੀਬਰ ਦੇਖੋ ਕਿੱਡਾ ਸਟਰੋਂਗ ਹੈ, ਮੈਂਟਲੀ ਸਟਰੋਂਗ ਕਿੰਨਾ।
ਕੋਈ ਇਹਨੂੰ ਪਤਾ ਨਹੀਂ ਸੀ ਵੀ ਜੋ ਦਿਲੋਂ
ਉਮਰ 10 ਸਾਲ ਹੈ ਤੇ ਉਮਰ 10 ਸਾਲ ਹੈ, ਪਰ ਇਹਦੀ ਗੱਲਾਂ 70 ਸਾਲ ਵਾਲੀਆਂ।
2 ਕੁ ਸਾਲ ਇਹਨੂੰ ਦਿਖਦਾ ਰਿਹਾ, ਮੈਨੂੰ ਲੱਗਦਾ ਕਹਿੰਦੇ 2 ਕੁ ਸਾਲ ਪਹਿਲਾਂ ਦਿਖਦਾ ਸੀ।
ਬਹੁਤ ਤਕੜਾ। ਚਲੋ ਮਹਾਰਾਜ ਕਿਰਪਾ ਕਰਨਗੇ। ਤੇ ਪਾਣੀ ਦਿਓ ਬੇਟਾ, ਪਾਣੀ ਦੇ।
ਪਿੱਛੋਂ
ਪਾਣੀ ਪੀਓਗੇ ਬਾਈ ਜੀ?
ਹਾਂਜੀ, ਪੀ ਲਾਂਗੇ ਸਰ।
ਪਾਣੀ ਪੀ ਲਾਂਗੇ ਨਾ। ਪਰ ਮੈਨੂੰ ਮਿਲ ਕੇ ਤੁਹਾਨੂੰ ਬੜਾ ਵਧੀਆ ਲੱਗਿਆ, ਤੁਹਾਨੂੰ ਮਿਲ ਕੇ ਦਿਲ ਨੂੰ ਮੇਰੀ ਖੁਸ਼ੀ ਹੋਈ।
ਸਰ ਜੀ, ਮੈਨੂੰ ਵੀ ਆਪ ਬਹੁਤ ਖੁਸ਼ੀ ਹੋਈ।
ਤੁਹਾਨੂੰ ਵੀ ਖੁਸ਼ੀ ਹੋਈ? ਲਓ ਭਾਜੀ, ਪਾਣੀ ਠੰਡਾ ਲਓਗੇ, ਗਰਮ ਨੋਰਮਲ ਲਓਗੇ?
ਹਾਂਜੀ। ਹਾਂਜੀ, ਜਿਹੜਾ ਮਰਜ਼ੀ ਦੇ ਦਿਓ।
ਜਿਹੜਾ ਮਰਜ਼ੀ ਲੈ ਲਈਏ। ਮੈਂ ਗਲਾਸ ਦਵਾਂ?
ਨਹੀਂ ਸਰ, ਤੁਸੀਂ ਜਿਵੇਂ ਪੀਜੀਆਈ ਤੋਂ ਪਿਛਲੇ ਸਾਲ ਉਹਨਾਂ ਟੈਸਟ ਸਾਡੇ ਨਹੀਂ ਹੋਇਆ।
ਕਿਹ 'ਚ ਪੀਣਾ? ਗਲਾਸ ਦੇ ਦਿਓ ਬੇਟਾ ਇੱਕ।
ਬਸ।
ਗਲਾਸ 'ਚ ਪੀ ਲਵਾਂ। ਗਲਾਸ। ਕੁਛ ਖਾਧਾ ਪੀਤਾ ਤੁਸੀਂ? ਲੰਗਰ ਛਕਿਆ?
ਹਾਂਜੀ, ਖਾਧਾ ਸੀ।
ਭੁੱਖ ਲੱਗੀ ਹੁਣ?
ਨਹੀਂ, ਹਾਲੇ ਤਾਂ ਨਹੀਂ ਭੁੱਖ ਲੱਗੀ।
ਕੁਛ ਹੋਰ ਚਾਹੀਦਾ ਤੁਹਾਨੂੰ? ਤੁਹਾਡੀ ਸੇਵਾ 'ਚ ਅਸੀਂ ਕੀ ਹੋਰ ਕਰੀਏ?
ਹਾਂਜੀ।
ਕੀ ਕਰੀਏ ਦੱਸੋ ਤੁਹਾਡੀ ਸੇਵਾ ਲਈ ਅਸੀਂ ਹੋਰ?
ਹਾਂਜੀ, ਤੁਸੀਂ ਆਸ਼ੀਰਵਾਦ ਦਿਓ ਤੇ ਮੈਨੂੰ।
ਇਸ ਸਤੰਬਰ। ਦਿੱਕਤ ਸਰ ਵੈਸੇ ਤਾਂ ਜਿਵੇਂ ਇਹਨੂੰ ਅੱਖਾਂ ਦੀ ਤਾਂ ਸਾਨੂੰ ਵੀ
ਆਸ਼ੀਰਵਾਦ ਤਾਂ ਵਾਹਿਗੁਰੂ ਦੇਵੇਗਾ ਸਾਨੂੰ ਦੋਨਾਂ ਨੂੰ, ਹੋਰ ਕੀ ਚਾਹੀਦਾ?
ਹਾਂਜੀ।
ਆਸ਼ੀਰਵਾਦ ਤੋਂ ਇਲਾਵਾ ਕੀ ਕਰੀਏ?
ਔਰ ਬਸ ਮੈਂ ਬਾਬਾ ਜੀ ਕੋਲੋਂ ਇਹੀ ਮੰਗਦਾ, ਬਾਬਾ ਨਾਨਕ ਜੀ ਕੋਲੋਂ, ਮੈਂ ਠੀਕ ਹੋ ਜਾ।
ਵਾਹਿਗੁਰੂ, ਬਾਬਾ ਨਾਨਕ ਜੀ ਪੱਕਾ ਠੀਕ ਕਰਨਗੇ ਤੈਨੂੰ, ਪੱਕਾ ਠੀਕ ਕਰਨਗੇ।
ਹੁਣ ਵੀ ਇਹਦੇ ਚੱਲਣ ਵਿੱਚ ਨਿਕਲਣ ਲੱਗ ਗਏ ਇਹ ਤਾਂ ਵੀ
ਅਸੀਂ ਸਾਰੇ ਵੀ ਅਰਦਾਸ ਕਰਾਂਗੇ ਕਿ ਤੁਸੀਂ ਠੀਕ ਹੋ ਜਾਓ।
ਹਾਂਜੀ।
ਆ ਛਾਤੀ ਤੇ ਕਰਵਾਇਆ ਸੀ ਐਕਸਰਾ, ਦਰਦ ਇਹਦੇ ਬਹੁਤ ਜ਼ਿਆਦਾ ਰਹਿੰਦਾ।
ਤੇ ਜਦੋਂ ਤੱਕ ਇਹ ਠੀਕ ਨਹੀਂ ਹੋ ਜਾਂਦਾ, ਸਾਡਾ ਖਹਿੜਾ ਨਹੀਂ ਛੱਡਣਾ। ਇਹ ਤੁਹਾਡਾ ਬੱਚਾ ਹੁਣ, ਸਾਡਾ ਭਰਾ ਛੋਟਾ, ਸਿੰਗਰ ਵੀ ਬਣੇਗਾ ਇਹ, ਠੀਕ ਵੀ ਹੋਏਗਾ ਤੇ ਇਹ ਕਾਮਯਾਬ ਵੀ ਹੋਏਗਾ। ਤੇ ਹੁਕਮ।
ਇੱਕ ਰਿਕੁਐਸਟ ਹੋਰ ਹੈ ਜੀ।
ਤਾਂ ਕਹਿੰਦੇ ਸੀ ਕਦੇ ਸੈੱਟ ਹੋਈ ਨਹੀਂ।
ਨਾੜਾ ਬਲੋਕ ਹੋ ਗਈ।
ਇਹਦੇ ਨਾਲ ਕੁਝ ਲੁਕਾਉਂਦੇ ਹੋ ਕਿ ਇਹਦੇ ਮੋਹਰੇ ਸਾਰੀ ਗੱਲਾਂ ਕਰਦੇ ਹੋ?
ਸਾਹਮਣੇ ਕਰੀ ਦੀਆਂ।
ਬੜਾ ਤੇਜ਼ ਹੈ ਇਹ।
ਸਾਡੇ ਕੋਲੇ ਨਾ ਬਸ
ਜਦੋਂ ਬਿਲਕੁਲ ਥੋੜੀ ਸਰ ਜਿਹੜੀ ਵੀ ਗੱਲ ਹੁੰਦੀ ਇਹਦੇ ਸਾਹਮਣੇ ਹੀ ਹੁੰਦੀ ਹੈ।
ਅੱਛਾ, ਇੱਕ ਹੀ ਰੂਮ ਹੈ, ਪਰ ਤੁਹਾਨੂੰ ਬਹੁਤ
ਰੂਮ ਦੇ
ਆ ਇਹਨਾਂ ਦੇ ਘਰ ਦੀ ਹਾਲਤ ਆ, ਮੈਂ
ਬੜਾ ਅਨਮੋਲ ਤੋਹਫਾ ਮਿਲਿਆ ਤੁਹਾਨੂੰ। ਇਹ ਡੋਲਣਾ ਨਹੀਂ, ਕਈ ਵਾਰੀ
ਪਰਮਾਤਮਾ, ਅਸੀਂ ਤਾਂ ਇਹਦੀ ਉਮਰ
ਉਮਰ ਤਕੜੀ ਹੈ ਇਹਦੀ, ਇਹ ਪੂਰਾ ਗਾਹ ਪਾਏਗਾ ਜਦੋਂ ਪਰਮਾਤਮਾ ਦੀ ਪੂਰੀ ਕਿਰਪਾ ਇਹਦੇ ਤੇ, ਕੋਈ ਚੱਕਰ ਵਾਲੀ ਗੱਲ ਨਹੀਂ।
ਵੱਡੀ ਗੁੜੀਆ ਸੀ ਇਹਦੇ ਤੋਂ, ਉਹ ਐਕਸਪਾਇਰ ਹੋ ਗਈ।
ਓਹੋ, ਉਹ ਕਿੱਦਾਂ?
ਉਹ ਵੀ ਇਸੇ ਪ੍ਰੋਬਲਮ।
ਓਏ ਹੋਏ ਹੋਏ ਹੋਏ। ਅੱਛਾ ਮੰਥਨ, ਇਹਨਾਂ ਨੂੰ ਜੈਨੇਟਿਕਲੀ ਪ੍ਰੋਬਲਮ ਹੈ ਨਾ, ਇਹਦੀ ਇੱਕ ਬੇਟੀ ਵੀ ਪਹਿਲਾਂ ਹੋਈ ਦਿੱਕਤ। ਆਪਾਂ ਬੈਸਟ ਟਰੀਟ, ਦੇਖੋ ਪੈਸਿਆਂ ਦੀ ਕੋਈ ਦਿੱਕਤ ਨਹੀਂ, ਪਰ ਟਰੀਟਮੈਂਟ ਪਤਾ ਲੱਗਣਾ ਚਾਹੀਦਾ, ਇਹ ਨਾ ਹੋਵੇ ਕੋਈ ਡਾਕਟਰ ਐਕਸਪੈਰੀਮੈਂਟ ਕਰੇ ਇਹਦੇ ਤੇ।
ਸਰ ਉਦੋਂ ਸਾਨੂੰ ਹੁਣ ਤਾਂ ਹੋ ਗਏ ਕਾਫੀ ਦੇਰ ਹੋ ਗਈ।
ਐਕਸਪੈਰੀਮੈਂਟ ਨਾ ਸਰ, ਇਹ 2000
ਆਪਾਂ 2000
ਵਰਿੰਦਰ ਨਾਮ ਹੈ ਨਾ ਤੇਰਾ?
ਹਾਂਜੀ।
ਵਰਿੰਦਰ। ਸਾਈਕਲ ਹੈਗਾ ਤੇਰੇ ਕੋਲ?
ਹਾਂਜੀ।
ਕੁਛ ਚਾਹੀਦਾ ਤੈਨੂੰ? ਗਿਫਟ ਕੀ ਦਈਏ ਹੁਣ? ਤੂੰ ਮਿਲਣ ਆਇਆ ਸਾਨੂੰ, ਕੀ ਗਿਫਟ ਦਈਏ ਤੈਨੂੰ?
ਔਰ ਕੁਛ ਨਹੀਂ, ਬਸ
ਜਦੋਂ ਅਸੀਂ ਗਏ ਸੀ ਨਾ ਪੀਜੀਆਈ,
ਓ ਯਾਰ
ਆਸ਼ੀਰਵਾਦ ਦਿਓ।
ਉਦੋਂ ਹੀ ਤੇ ਭੇਜਣ ਸਾਨੂੰ 20 ਸਾਲਾਂ ਬਾਅਦ
ਸ਼ਾਬਾਸ਼, ਆਸ਼ੀਰਵਾਦ ਦਿਓ ਬਸ, ਗਿਫਟ ਨਹੀਂ ਚਾਹੀਦਾ। ਇੰਨਾ ਸਿਆਣਾ ਮੈਂ ਹੁਣ ਹੋਇਆ ਜਿੰਨਾ ਤੂੰ ਛੋਟਾ ਹੁੰਦੀ ਸਿਆਣਾ। 10 ਸਾਲ ਉਮਰ ਹੈ ਤੇਰੀ।
ਹਾਂਜੀ।
ਆਸ਼ੀਰਵਾਦ ਤੋਂ 10 ਕੁਛ ਹੋਰ ਚਾਹੀਦਾ ਇਲਾਵਾ? ਆਸ਼ੀਰਵਾਦ ਤਾਂ ਵਾਹਿਗੁਰੂ ਸਾਨੂੰ ਦੋਨਾਂ ਨੂੰ ਦੇਗਾ ਨਾ, ਕੁਛ ਹੋਰ ਚਾਹੀਦਾ?
ਨਹੀਂ, ਹਾਂਜੀ। ਹੋਰ ਕੁਛ ਨਹੀਂ ਜੀ, ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਤੇ ਮੈਂ ਇਹੀ ਚਾਹੁੰਦਾ ਮੈਂ ਠੀਕ ਹੋ ਜਾ।
ਓ ਵਾਹ ਜੀ ਵਾਹ।
ਹੋ ਜਾਏਗਾ ਠੀਕ ਹੋ।
ਕੀ ਦਿੱਕਤ ਕੀ ਹੈ ਇਹਨੂੰ? ਕਦੋਂ ਤੋਂ ਦਿੱਕਤ ਹੈ? ਅੱਖਾਂ ਦੀ ਦਿੱਕਤ ਕਦੋਂ, ਬਚਪਨ ਤੋਂ ਹੀ ਆ?
ਨਹੀਂ, ਦੋ ਤੇ ਤਿੰਨ ਚਾਰ ਕੁ ਮਹੀਨੇ।
ਕਿਉਂ, ਕੀ ਹੋਇਆ ਕੀ ਸੀਗਾ?
ਦਿਮਾਗ ਨੂੰ ਬੁਖਾਰ ਚੜਿਆ ਸੀ।
ਓ ਸ਼ਾਬਾਸ਼, ਕੋਈ ਗੱਲ ਨਹੀਂ, ਤੂੰ ਠੀਕ ਹੋ ਜਾਣਾ, ਕੋਈ ਏਡੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਮੈਨੂੰ ਉਸ ਵਾਹਿਗੁਰੂ ਤੇ ਭਰੋਸਾ ਹੈ।
ਫਿਰ ਕੀ ਹੋਇਆ? ਉੱਥੇ ਰੱਖ ਵਾਹਿਗੁਰੂ ਤੇ ਭਰੋਸਾ ਹੈ?
ਹਾਂਜੀ।
ਵਾਹਿਗੁਰੂ ਨੇ ਕੋਈ ਗੱਲ ਨਹੀਂ, ਜੇ ਅੱਖਾਂ ਦੀ ਥੋੜੀ ਦਿੱਕਤ ਦਿੱਤੀ ਹੈ, ਹੱਥ ਤਾਂ ਠੀਕ ਆ ਆਪਣੇ, ਲੱਤਾਂ ਠੀਕ ਨੇ, ਜ਼ੁਬਾਨ ਵੀ ਠੀਕ ਹੈ,
ਹਾਂਜੀ, ਹੱਥ ਤਾਂ ਚੱਲਦੇ ਨੇ। ਹਾਂਜੀ।
ਤੇ ਪਤਾ ਨਹੀਂ
ਹਾਂਜੀ।
ਗਾ ਵੀ ਸੋਹਣਾ ਲੈਣਾ,
ਐਕਸਪਾਇਰ ਹੋ
ਹਾਂਜੀ।
ਫਿਰ ਵਾਹਿਗੁਰੂ ਤੇ ਵਿਸ਼ਵਾਸ ਰੱਖਣਾ, ਅੱਖਾਂ ਵੀ ਠੀਕ ਹੋ ਜਾਣਗੀਆਂ।
ਹਾਂਜੀ।
ਜੇ ਨਹੀਂ ਵੀ ਹੋਈਆਂ ਤਾਂ ਕੋਈ ਟੈਨਸ਼ਨ ਨਹੀਂ ਲੈਣੀ ਬਾਹਲੀ।
ਹਾਂਜੀ।
ਬਣਨਾ ਕੀ ਵੱਡੇ ਹੋ ਕੇ? ਸਿੰਗਰ?
ਹਾਂਜੀ।
ਪੱਕਾ?
ਹਾਂਜੀ।
ਇਹ ਸਿੰਗਰ ਹੀ ਬਣਨਾ ਚਾਹੀਦਾ, ਸਿੰਗਰ ਹੀ ਬਣਨਾ ਚਾਹੀਦਾ, ਇਹਨੂੰ ਰੋਕਿਓ ਨਾ ਕਿਸੇ ਚੀਜ਼ ਲਈ।
ਸਿੰਗਰ ਹੀ ਬਣੇਗਾ ਇਹਦੀ ਆਈ।
ਪੜ੍ਹਾਈ ਲਿਖਾਈ ਬਾਕੀ ਪੂਰੀ ਕਰਾਇਓ, ਪੜ੍ਹਾਈ ਲਿਖਾਈ 'ਚ ਕੋਈ ਕੰਪਰੋਮਾਈਜ਼ ਨਹੀਂ ਕਰਾਉਣਾ, ਕਿਉਂਕਿ ਇਹਦਾ ਦਿਮਾਗ ਬਹੁਤ ਤੇਜ਼ ਹੈ।
ਛੇਵੀਂ ਕਲਾਸ।
ਡਾਕਟਰ ਬਣ ਜਾਏਗਾ ਤਾਂ ਵਧੀਆ, ਸਮਾਜ ਦਾ ਵੀ ਭਲਾ ਕਰੇਗਾ। ਸਿੰਗਰ ਬਣ ਜਾਏਗਾ ਤਾਂ ਇਕੱਲਾ ਆਪਣਾ ਭਲਾ ਕਰੇਗਾ, ਫਿਰ ਕਦੀ ਸਾਲ 6 ਮਹੀਨੇ 'ਚ ਇੱਥੇ ਇੱਕ ਵਾਰੀ ਆ ਜਾਏਗਾ।
ਜਿਹੜੀ ਜਿਹੜੀ ਨੌਕਰੀ ਮਿਲ ਗਈ, ਆਪਾਂ ਤਾਂ ਇਹ ਕਰ ਲੈਣੀ ਹੈ।
ਉਹ ਇੱਥੇ ਰੱਖ, ਨੌਕਰੀ ਕਿਉਂ ਕਰਨੀ, ਬਾਊ ਬਣਨਾ ਤੂੰ।
ਹਾਂਜੀ, ਬਾਊ ਵੀ ਬਣਾਂਗੇ।
ਬਾਊ ਬਣੇਗਾ ਯਾਰ, ਤੇਰੀ ਮੈਨੂੰ ਬੋਲੀ ਬੜੀ ਪਸੰਦ ਹੈ।
ਜਿਹੜੀ ਨੌਕਰੀ, ਹਾਂਜੀ, ਜਿਹੜੀ, ਹਾਂ, ਕਿਹੜਾ?
ਪੋਡਕਾਸਟ ਕਰੀਏ ਤੇਰੇ ਨਾਲ? ਪੋਡਕਾਸਟ ਕਰ ਲਈਏ, ਇੱਕ ਇੰਟਰਵਿਊ ਕਰਦਾ ਨਾ ਮੈਂ, ਇੱਕ ਪੋਡਕਾਸਟ ਮੈਂ ਕਰਦਾ ਉਹਨਾਂ ਨਾਲ, ਗੱਲਬਾਤ
ਹਾਂਜੀ।
ਇਹਨਾਂ ਨੂੰ ਤਾਂ ਮੈਂ ਵੀਡੀਓ ਤੁਹਾਡੀ
ਕਰਦਾ ਉਹਨਾਂ।
ਹਾਂਜੀ।
ਭੇਜੀ ਇੱਕ ਵੀਡੀਓ, ਮੈਂ ਕਿਹਾ ਸਾਰੀਆਂ ਵੀਡੀਓ ਦੇਖੋ ਇਹ ਕੀ ਕਰਦੇ ਆ।
ਅੱਛਾ ਜੀ, ਵਾਹ ਜੀ ਵਾਹ। ਦੇਖਿਆ ਫਿਰ
ਫਿਰ ਇਹਨਾਂ ਨੇ ਦੇਖੀਆਂ ਵੀਡੀਓ।
ਹਾਂਜੀ।
ਚੰਗੀ ਤਰ੍ਹਾਂ ਰਿਸਰਚ ਕੀਤੀ ਮੇਰੇ ਬਾਰੇ ਕਿ ਨਹੀਂ ਕਰ ਲਈ?
ਹਾਂਜੀ। ਹਾਂਜੀ।
ਅੱਛਾ ਜੀ, ਜਿਹੜੀ ਮੈਂ ਵੀਡੀਓ ਭੇਜੀ ਸੀਗੀ ਇੱਕ।
ਚਲੋ ਸ਼ੁਕਰ ਹੈ,
ਉਹ ਅਸੀਂ ਨਹੀਂ ਦੇਖ ਪਾਏ ਵੀ ਅਸੀਂ ਕੱਲ ਰਾਤ ਰੋਈ ਬਹੁਤ ਰਿਹਾ ਸੀ ਦਰਦ ਨਾਲ ਬੜਾ ਜ਼ਿਆਦਾ।
ਕੋਈ ਗੱਲ ਨਹੀਂ, ਕੋਈ ਉਹ ਪਰਮਾਤਮਾ ਦਾ ਸ਼ੁਕਰ ਹੈ, ਕੋਈ ਗੱਲ
ਹਾਂ, ਰਾਤ ਇਹਨਾਂ ਦਾ ਬਹੁਤ ਵਾਰੀ ਮੈਨੂੰ ਫੋਨ ਆਇਆ, ਕਹਿੰਦੇ ਬਹੁਤ ਰੋ ਰਿਹਾ ਵਾ।
ਤੁਹਾਡਾ ਸ਼ਾਇਦ ਸਾਡੇ ਕੋਲ ਚੈਨਲ, ਤੁਹਾਡਾ ਚੈਨਲ ਵੀ ਹੈਗਾ ਸ਼ਾਇਦ ਸਾਡੇ ਕੋਲ, ਪਾਪਾ ਕੋਲ।
ਹੈਗਾ ਪਾਪਾ ਕੋਲ।
ਹਾਂਜੀ।
ਪਿਆਰ ਕਿਹੜਾ ਕਰਦਾ ਜ਼ਿਆਦਾ, ਪਾਪਾ ਮੰਮੀ ਕੇ ਪਾਪਾ ਤੈਨੂੰ?
ਸਾਰੀ ਸਾਰੀ ਫੈਮਿਲੀ ਵਾਧੂ ਪਿਆਰ ਕਰਦੀ ਹੈ।
ਯਾਰ ਤੂੰ ਇੰਨਾ ਸਿਆਣਾ ਕਿਉਂ ਹੈ, ਕੀ ਖਾਣਾ ਇੰਨਾ ਸਿਆਣਾ ਕਿਉਂ ਹੈ ਫਿਰ?
ਕੁਛ ਨਹੀਂ।
ਇੰਨੇ ਸਿਆਣੇ ਬੱਚੇ ਤਾਂ ਮੈਂ ਦੇਖੇ, ਬੱਚੇ ਤਾਂ ਫੋਨ ਹੀ ਨਹੀਂ ਛੱਡਦੇ, ਬੱਚਿਆਂ ਨੂੰ ਗੱਲ ਹੀ ਨਹੀਂ ਆਉਂਦੀ, ਤੇ ਤੈਨੂੰ ਕੋਈ ਗੱਲ ਭੁੱਲਦੀ ਨਹੀਂ,
ਮੈਂ ਫੋਨ ਲੈਣਾ ਪਰ ਜ਼ਿਆਦਾ ਦੇਰ ਨਹੀਂ ਲੈਂਦਾ।
ਜ਼ਿਆਦਾ ਦੇਰ ਨਹੀਂ ਲੈਂਦਾ। ਅੱਛਾ, ਇੱਥੋਂ ਬਹਿ ਕੇ ਹੁਣ ਤੈਨੂੰ ਪਤਾ ਲੱਗ ਰਿਹਾ ਕਿ ਮੰਮੀ ਕਿੱਥੇ ਬੈਠੀ ਤੇ ਡੈਡੀ ਕਿੱਥੇ ਬੈਠਾ?
ਹਾਂਜੀ। ਹਾਂਜੀ।
ਕਿੱਥੇ ਮੰਮੀ? ਅੱਛਾ ਮੰਮੀ ਉੱਧਰ। ਤੇ ਮੰਮੀ ਦਾ ਹੱਥ ਨਜ਼ਰ ਆਉਂਦਾ ਕਿੱਥੇ ਆ? ਮੰਮੀ ਦਾ ਹੱਥ ਕਿੱਥੇ?
ਐਸੇ।
ਮੰਮੀ ਦੀ ਉਂਗਲਾਂ ਕਿੰਨੀਆਂ ਖੜੀਆਂ?
ਮੰਮੀ ਦੀ ਉਂਗਲਾਂ ਮੈਨੂੰ ਪਤਾ ਨਹੀਂ।
ਅੱਛਾ ਉਂਗਲਾਂ ਦਾ ਨਹੀਂ ਪਤਾ, ਚਲ ਕੋਈ ਗੱਲ। ਜਦੋਂ ਦੀ ਦਿੱਕਤ ਆਈ ਸੀ ਅੱਖਾਂ ਦੀ, ਤੁਸੀਂ ਡਾਕਟਰ ਕੋਲ ਚੈੱਕ ਨਹੀਂ ਕਰਾਇਆ? ਫਿਰ ਕੋਲ ਰਹੇਂਗਾ ਤੂੰ?
ਰਹਿ ਤੇ ਜਾਵਾਂਗਾ ਪਰ।
ਰਹਿ ਤਾਂ ਜਾਵਾਂਗਾ ਪਰ ਮੰਮੀ ਡੈਡੀ ਬਿਨਾਂ ਦਿਲ ਲੱਗਣਾ ਨਹੀਂ।
ਹਾਂਜੀ।
ਚੱਲ ਸ਼ਾਬਾਸ਼, ਮੈਨੂੰ ਬੜਾ ਚੰਗਾ ਲੱਗਿਆ ਯਾਰ ਤੈਨੂੰ ਮਿਲ ਕੇ ਯਾਰ ਭਰਾ ਯਾਰ, ਮਿਲਦਾ ਨਹੀਂ ਮੈਨੂੰ ਹੁਣ। ਮੇਰਾ ਨਾਮ ਅਨਮੋਲ ਹੈ, ਠੀਕ ਹੈ?
ਹਾਂਜੀ।
ਜੱਫੀ ਪਾ ਲੈ ਘੁੱਟ ਕੇ, ਫਿਰ ਠੰਡ ਪਾ ਦੇ। ਜ਼ੋਰ ਨਹੀਂ ਹੈਗਾ ਮੈਂ ਦੇਖਿਆ ਤੇਰੀ ਬਾਹਾਂ 'ਚ। ਸ਼ਾਬਾਸ਼, ਵਾਹਿਗੁਰੂ ਵਾਹਿਗੁਰੂ, ਧਿਆਨ ਰੱਖੀ, ਠੀਕ ਹੈ? ਬਹੁਤ ਪਿਆਰਾ ਬੱਚਾ ਤੂੰ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੱਚੀਆਂ ਤੁਸੀਂ ਦੇਖੋ, ਹੁਣੀ ਮੈਂ ਤੁਹਾਡੀ ਕਹਾਣੀ ਦੱਸ ਰਿਹਾ ਸੀ, ਬੱਚੀਆਂ ਪਿੱਛੇ ਖੜੀਆਂ ਸੀ, ਇਹ ਦੋਨੋਂ ਆਈਆਂ ਤੁਹਾਡੀ ਮਦਦ ਵਾਸਤੇ। ਇਹ ਛੋਟਾ ਵੀਰ ਹੈ ਸਾਡਾ, ਇਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ, ਤੇ ਤੁਸੀਂ ਪਲੀਜ਼ ਆਪਣੀ ਸੇਵਾ ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ ਦੇ ਦਿਓ। ਆ ਲਓ, ਇਹ ਛੋਟੀਆਂ ਵੱਡੀਆਂ ਭੈਣਾਂ ਆਈਆਂ ਨੇ ਤੇਰੀਆਂ ਆਪਣੀਆਂ ਪਾਕਟ ਮਨੀ ਜੋੜ ਕੇ, ਕਹਿੰਦੀਆਂ ਅਸੀਂ ਛੋਟੇ ਵੀਰ ਦੀ ਆਪਣੀ ਮਦਦ ਕਰਨੀ ਆ, ਤੇ ਇਹਨਾਂ ਵਾਸਤੇ ਜ਼ਰੂਰ ਵਾਹਿਗੁਰੂ ਅੱਗੇ ਅਰਦਾਸ ਕਰੀ ਕਿ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀ ਦੇਵੇ।
ਮੈਂ ਤਾਂ ਕਹਿੰਦਾ ਮੇਰੇ ਹੈਲਪ ਕਰਨ ਵਾਲਿਆਂ ਨੂੰ ਵਾਧੂ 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 ਰੱਬ ਸੁੱਖ ਦੇਵੇ।
ਵਾਹ ਜੀ ਵਾਹ, ਮੈਂ ਤੈਨੂੰ ਰੱਖ ਲੈਣਾ ਜੇ ਤੂੰ ਇੰਨਾ ਪਿਆਰਾ ਹੋਰ ਬਣਿਆ, ਇੰਨੀ ਸੋਹਣੀ ਭਾਸ਼ਾ ਤੂੰ ਬੋਲਦਾ। ਕੀ ਨਾਮ ਹੈ ਭਾਸ਼ਾ ਦਾ ਫਾਜ਼ਿਲਕਾ ਦੀ? ਕੀ ਕਹਿੰਦੇ ਇਹਨੂੰ?
ਪੰਜਾਬੀ।
ਪੰਜਾਬੀ। ਦੋਨੋਂ ਪੰਜਾਬੀ ਆਪਾਂ। ਬੇਟਾ ਇਹਨਾਂ ਨੂੰ ਦੇ ਦਿਓ ਸੇਵਾ ਆਪਣੀ। ਲਓ ਲੈ ਲੈ ਪੁੱਤਰ, ਆ ਲੈ, ਦੇ ਦਿਓ।